ਸ੍ਰੀ ਵਾਹਿਗੁਰੂ ਸਾਹਿਬ ਜੀਓ ਸੋਰਠ ਮਹਲਾ 5 ਹਮ ਸੰਤਨ ਕੀ ਰੇਤ ਪਿਆਰੇ ਹਮ ਸੰਤਨ ਕੀ ਸਰਣਾ ਸੰਤ ਹਮਾਰੀ ਓਟ ਸਤਾੜੀ ਸੰਤ ਹਮਾਰਾ ਗਹਿਣਾ ਹਮ ਸੰਤਨ ਕੀ ਰੇ ਪਿਆਰੇ ਹਮ ਸੰਤਨ ਕੀ ਸੰਤ ਸੰਤ ਹਮਾਰੀ ਓਟ ਸਤਾਣੀ ਸੰਤ ਹਮਾਰਾ ਗਹਿਣਾ ਹਮ ਸੰਤਨ ਸਿਓ ਬੜਿਆਈ ਉਰਬ ਲਿਖਿਆ ਪਾਈ ਇਹੋ ਮਨ ਤੇਰਾ ਭਾਈ ਰਹਾ ਸੰਤਨ ਸਿਓ ਮੇਰੀ ਲੇਵਾ ਦੇਵੀ ਸੰਤਨ ਸਿਓ ਬਿਹਾਰਾ ਸੰਤਨ ਸੋਹਮ ਲਹਾ ਖਟਿਆ ਹਰ ਭਗਤ ਭਰੇ ਭੰਡਾਰ ਸੰਤਨ ਮੋਕਾ ਪੂੰਜੀ ਸੋਪੀ ਤਉ ਉਤਰਿਆ ਮਨ ਕਾ ਤੁਖਾ ਧਰਮ ਰਾਇ ਅਬ ਕਹਾ ਕਰੇ ਲੋ ਜੋ ਪਟਿਓ ਸਗਲੋ ਲਿਖਾ ਮਹਾ ਅਨੰਦ ਭਏ ਸੁਖ ਪਾਇਆ ਸੰਤਨ ਕੈ ਪ੍ਰਸਾਦੇ ਕਹੁ ਨਾਨਕ ਹਰਿ ਸਿਉ ਮਨ ਮਾਨਿਆ ਰੰਗ ਰਤੇਿਸਿ ਸਮਾਤੇ ਮਹਾ ਅਨੰਦ ਭੇ ਸੁਖ ਪਾਇਆ ਸੰਤਨ ਕੈ ਪ੍ਰਸਾਦੇ ਕਾਹੋ ਨਾਨਕ ਹਰਿ ਸਿਉ ਮਨ ਬਾਨਿਆ ਰੰਗ ਰਤੈ ਦਿਸਮਾਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ